ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Kaur Boutique ਚੈਨਲ ਤੇ ਆਪ ਸਭ ਦਾ ਸਵਾਗਤ ਹੈ। ਮੈਂ ਗੁਰਵਿੰਦਰ ਕੌਰ। ਅੱਜ ਦੇ ਆਪਾਂ ਡਿਜ਼ਾਈਨ ਨੀਡਲ ਵਰਕ ਦੇ ਤੇ ਕੁਝ ਕੁ ਮਸ਼ੀਨੀ ਸੂਟ ਲੈ ਕੇ ਆਏ ਜਿਹੜੇ ਆਪਣੇ ਕੋਲੇ ਤੁਹਾਨੂੰ ਦਿਖਾ ਰਹੇ ਜੀ ਆਪਾਂ ਨੀਡਲ ਵਰਕ ਦੇ ਸੂਟ। ਫਸਟ ਸੂਟ ਜੀ ਬਹੁਤ ਸੋਹਣਾ ਨੀਡਲ ਵਰਕ ਦਾ ਸੂਟ ਆਪਾਂ ਮੋਰਪੰਖੀ ਕਲਰ ਤੇ ਤਿਆਰ ਕੀਤਾ ਜੀ। ਆਪਾਂ ਨੀਡਲ ਵਰਕ ਦਾ ਸੂਟ ਭੈਣ ਦੇ ਵੀਰ ਕਰਕੇ ਬਹੁਤ ਸੋਹਣਾ ਸੂਟ ਲੱਗ ਰਿਹਾ ਜੀ ਤੇ ਨਾਲ ਆਪਾਂ ਜੁੱਤੀ ਵੀ ਤਿਆਰ ਕੀਤੀ ਹੈ। ਇਵੇਂ ਦਾ ਤੁਹਾਨੂੰ ਸੂਟ ਪਸੰਦ ਹੋਏ ਤੇ ਆਪਣੇ ਸਕਰੀਨ ਤੇ ਨੰਬਰ ਚੱਲ ਰਹੇ, ਤੁਸੀਂ ਜੀ ਕਾਲ ਮੈਸੇਜ ਕਰੋ। ਇਵੇਂ ਦੇ ਸੋਹਣੇ ਸੋਹਣੇ ਨੀਡਲ ਵਰਕ ਦੇ ਸੂਟ ਜੀ ਤਿਆਰ ਕਰਵਾਓ ਜੀ। ਹੋਰ ਵੀ ਸੂਟ ਬਹੁਤ ਸੋਹਣੇ ਲੈ ਕੇ ਆਏ, ਪਾਰਟੀ ਵੀਅਰ ਸੂਟ ਜੀ, ਇੰਨੇ ਸੋਹਣੇ ਹੋਣਗੇ। ਐਂਡ ਤੱਕ ਵੀਡੀਓ ਜੀ ਭੈਣਾਂ ਜ਼ਰੂਰ ਦੇਖਣ, ਵੀਡੀਓ ਦੇ ਵਿੱਚ ਕੋਈ ਵੀ ਡਿਜ਼ਾਈਨ ਸਕਿਪ ਨਾ ਕਰਿਆ ਕਰੋ ਜੀ, ਐਂਡ ਤੱਕ ਵੀਡੀਓ ਜ਼ਰੂਰ ਦੇਖਿਆ ਕਰੋ। ਤੇ ਜਿਹੜੇ ਆਪਣੇ ਚੈਨਲ ਤੇ ਨਵੇਂ ਆ ਜੀ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਬੈਲ ਆਈਕਨ ਨੂੰ ਪ੍ਰੈਸ ਕਰ ਲਓ, ਘੰਟੀ ਵਾਲਾ ਜ਼ਰੂਰ ਬਟਨ ਦਬਾ ਦਿਓ, ਡੇਲੀ ਵੀਡੀਓ ਪਾਉਂਦੇ ਤੁਹਾਡੇ ਤੱਕ ਪਹੁੰਚ ਸਕੇ, ਉਹਦੀ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਤੇ ਆਪਣਾ ਜਿਹੜਾ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਘੰਟੀ ਵਾਲਾ ਬਟਨ ਜ਼ਰੂਰ ਦਬਾ ਦਿਆ ਕਰੋ ਜੀ। ਤਿੰਨ ਕਲਰ ਦਾ ਆਪਾਂ ਸੂਟ ਰੈਡੀ ਕੀਤਾ, ਥਰੈਡ ਪਿੰਕ ਨਾਲ ਆਪਾਂ ਇਹ 'ਤੇ ਵਰਕ ਕੀਤਾ ਹੋਇਆ ਜੀ, ਬਹੁਤ ਸੋਹਣਾ ਵਰਕ ਕੀਤਾ ਨੀਡਲ ਵਰਕ ਦਾ ਸੂਟ। ਇਵੇਂ ਤੁਸੀਂ ਵੀ ਸੂਟ ਰੈਡੀ ਕਰਵਾਓ। ਆਪਾਂ ਨੇ ਜਿਹੜੇ ਭੈਣ ਦੇ ਸੂਟ ਕੱਲ੍ਹ ਚਾਰ ਸੂਟ ਰੈਡੀ ਹੋ ਗਏ ਜੀ, ਵਿਦਆਊਟ ਦੁਪੱਟਾ ਸੀ, ਵਿਦਆਊਟ ਸਟਿਚਿੰਗ ਸੀ। ਇਹ ਭੈਣ ਦੇ ਕੱਲ੍ਹ ਆਪਾਂ ਡਿਸਪੈਚ ਕੀਤੇ ਚਾਰ ਸੂਟ ਜੀ, ਅੰਮ੍ਰਿਤਸਰ ਤੋਂ ਭੈਣ ਸੀ ਇਹ ਖੁਦ ਆਈ ਸੀ, ਆਪਾਂ ਨੂੰ ਇੱਥੇ ਖੁਦ ਵਿਜ਼ਿਟ ਕਰਕੇ ਗਏ ਉਹ ਤੇ ਚਾਰ ਸੂਟ ਦੇ ਕੇ ਗਏ ਸੀ। ਚਾਰ ਸੂਟ, ਸਾਰੇ ਸੂਟ ਜੀ ਵਧੀਆ ਬਣੇ, ਭੈਣ ਦੇ ਵੀ ਬਹੁਤ ਪਸੰਦ ਆਉਣ ਹਨਾ। ਤੇ ਜਦੋਂ ਕੋਈ ਭੈਣ ਆਪਾਂ ਨੂੰ ਮੈਸੇਜ ਕਰਦੀਆਂ ਜੀ, ਬਹੁਤ ਸੋਹਣੇ ਬਣੇ ਆ ਸੂਟ। ਜਿਹੜੇ ਭੈਣ ਤੁਹਾਨੂੰ ਅਸੀਂ ਦੱਸਿਆ ਸੀ ਪਿਛਲੀ ਵੀਡੀਓ ਦੇ ਵਿੱਚ ਵੀ ਭੈਣ ਦੇ ਸੂਟਾਂ ਨੂੰ ਥੋੜ੍ਹਾ ਟਾਈਮ ਲੱਗ ਗਿਆ ਸੀ, ਉਹਨਾਂ ਨੇ ਪੱਚੀ ਤਰੀਕ ਨੂੰ ਉਹਨਾਂ ਨੇ ਪੱਚੀ ਤਰੀਕ ਨੂੰ ਉਹਨਾਂ ਨੇ ਜਾਣਾ ਸੀ ਤੇ ਆਪਾਂ ਉਹਨਾਂ ਨੂੰ ਛੱਬੀ ਤਰੀਕ ਨੂੰ ਉਹਨਾਂ ਕੋਲੇ ਸੂਟ ਜਾਵੇ ਸੀ ਤੇ ਆਪਾਂ ਇੱਥੇ ਸੂਟ ਉਹਨਾਂ ਨੂੰ ਤੇਈ ਤਰੀਕ ਨੂੰ ਸੂਟ ਆਪਾਂ ਡਿਸਪੈਚ ਕਰਤੇ ਸੀ ਉਹਨਾਂ ਦੇ ਸੂਟ ਆਪਾਂ ਜੀ। ਉਸ ਭੈਣ ਦੇ ਲਈ ਮਿੱਠੇ ਜਿਹੇ ਕਲਰ ਆਪਾਂ ਚਾਰ ਸੂਟ ਰੈਡੀ ਕੀਤੇ ਜੀ। ਚਾਰੇ ਸੂਟ ਉਹਨਾਂ ਨੇ ਆਪਣੇ ਕੋਲ ਇੱਥੇ ਆ ਕੇ ਸੂਟ ਉਹਨਾਂ ਨੇ ਆਪਦੇ ਪਸੰਦ ਦੇ ਸੂਟ ਰੈਡੀ ਕਰੇ। ਭੈਣ ਦੇ ਸੂਟ ਪਸੰਦ ਆਏ, ਉਮੀਦ ਕਰਦੇ ਜੀ ਭੈਣ ਦੇ ਸੂਟ ਚਾਰੇ ਸੂਟ ਪਸੰਦ ਆਉਣ ਹਨਾ। ਭੈਣਾਂ ਦੇ ਜਦੋਂ ਮੈਸੇਜ ਆਉਂਦੇ ਵੀ ਸੂਟ ਬਹੁਤ ਪਸੰਦ ਆਏ, ਆਪਾਂ ਨੂੰ ਉਮੀਦ ਹੁੰਦੀ ਹੈ ਭੈਣ ਦੇ ਸੂਟ ਪਸੰਦ ਆਏ ਹਨਾ ਇਵੇਂ ਦੇ। ਤੇ ਆਪਾਂ ਬਹੁਤ ਵੀ ਵਧੀਆ ਸੂਟ ਬਣਾਉਂਦੇ ਆਪਦੇ ਕੋਲੋਂ, ਆਪਾਂ ਪੂਰੇ ਵਧੀਆ ਸੂਟ, ਵਧੀਆ ਆਪਾਂ ਫੈਬਰਿਕ ਲਾਉਂਦੇ ਹਾਂ। ਭੈਣ ਨੇ ਤਾਂ ਇੱਥੇ ਆ ਕੇ ਫੈਬਰਿਕ ਹੀ ਆਪਦੇ ਪਸੰਦ ਦਾ ਫੈਬਰਿਕ ਲਵਾਇਆ ਜੀ। ਜੀ ਬਹੁਤ ਵਧੀਆ ਫੈਬਰਿਕ ਹੈ। ਇਹਦੇ ਨਾਲ ਦੇ ਸਾਡੇ ਕੋਲੇ ਆਏ ਸੀ ਚਾਰ ਪੰਜ ਸੱਤ ਸੂਟ ਹੀ ਆਏ ਸੀ ਤੇ ਇਹ ਸੂਟਾਂ ਦੀ ਬਹੁਤ ਡਿਮਾਂਡ ਸੀ। ਇਹ ਇੱਕ ਕਲਰ ਹੀ ਹੈਗਾ ਸੀ ਜਦੋਂ ਭੈਣ ਆਪਣੇ ਕੋਲ ਸੂਟ ਪਸੰਦ ਕਰਕੇ ਗਈ ਹੈ। ਲੈਵੈਂਡਰ ਕਲਰ ਦਾ ਸੂਟ ਹੈ ਜੀ ਵਾਲਾ। ਪਹਿਲਾਂ ਆਪਾਂ ਇਹੀ ਕੰਮ ਵਰਕ ਕੀਤਾ ਸੀ ਜੀ, ਪਰਪਲ, ਡਾਰਕ ਪਰਪਲ ਸੂਟ ਤੇ ਕੀਤਾ ਸੀ। ਤੇ ਲਓ ਜੀ ਆਪਾਂ ਇਹ ਵੀ ਸੂਟ ਬਹੁਤ ਸੋਹਣਾ ਬਣਿਆ ਹੋਇਆ ਜੀ। ਜਾਲੀ ਵਾਲਾ ਸੂਟ ਬਹੁਤ ਭੈਣਾਂ ਦੇ ਬਹੁਤ ਪਸੰਦ ਹੁੰਦਾ, ਜਿਵੇਂ ਵਿੱਚ ਸੂਟਾਂ ਦੇ ਵਰਕ ਦੇ ਵਿੱਚ ਜਾਲੀ ਹੋਵੇ ਨਾ, ਤੇ ਇਵੇਂ ਦੀ ਭੈਣਾਂ ਬਹੁਤ ਪਸੰਦ ਕਰਦੀਆਂ। ਲਓ ਜੀ ਆਪਾਂ ਇੱਥੋਂ ਤੁਹਾਨੂੰ ਜਾਲੀ ਬਣੀ ਹੋਈ ਹੈ ਤੇ ਇਹਦੇ ਨਾਲ ਆਪਾਂ ਦੁਪੱਟਾ ਵੀ ਤਿਆਰ ਕਰਤਾ, ਜਿਵੇਂ ਦਪਕ ਸ਼ਰਟ ਦੇ ਕੋਰਨਰਾਂ ਤੇ ਬਣੇ ਹੋਏ ਇਵੇਂ ਦੁਪੱਟੇ ਦੇ ਦੁਪੱਟੇ ਦੇ ਤਿਆਰ ਸਾਰੀ ਨਿੱਕੀ ਨਿੱਕੀ ਬੂਟੀ ਦੇ ਨਾਲ ਆਪਾਂ ਦੁਪੱਟਾ ਤਿਆਰ ਕੀਤਾ, ਇਵੇਂ ਆਪਾਂ ਸ਼ਰਟ ਤਿਆਰ ਕੀਤੀ ਹੈ ਜੀ। ਇਹ ਭੈਣ ਆਪਣੇ ਕੋਲੇ ਬੁਟੀਕ ਤੇ ਕੋਈ ਹੋਰ ਆਏ ਸੀ, ਭੈਣ ਵਿਜ਼ਿਟ ਕਰਨ ਆਏ ਸੀ ਤੇ ਉਹਨਾਂ ਨੇ ਐਵੇਂ ਸੂਟ ਦੇਖਣ ਸਾਰੇ ਸੂਟ ਪਸੰਦ ਕਰ ਲਿਆ ਜੀ। ਦੇਖੋ ਸੂਟ ਬਹੁਤ ਸੋਹਣਾ ਬਣਿਆ ਹੋਇਆ ਤੇ ਭੈਣ ਪਸੰਦ ਵੀ ਕਰ ਰਹੀ ਹੈ।
ਤੇ ਜਿਹੜਾ ਭੈਣਾਂ ਇੱਥੋਂ ਵਿਜ਼ਿਟ ਕਰਕੇ ਸੂਟ ਪਸੰਦ ਕਰਕੇ ਲੈ ਕੇ ਆਉਂਦੀਆਂ, ਉਹਨਾਂ ਦੀ ਆਪਾਂ ਨੂੰ ਕੋਈ ਟੈਨਸ਼ਨ ਨਹੀਂ ਹੁੰਦੀ, ਆਪਦੀ ਖੁਦ ਪਸੰਦ ਕਰਕੇ ਲੈ ਕੇ ਜਾਂਦੀਆਂ। ਤੇ ਇਹ ਭੈਣ ਨੇ ਖੁਦ ਪਸੰਦ ਕਰਕੇ ਇੱਥੋਂ ਆਪਣੇ ਵਿਜ਼ਿਟ ਕਰਕੇ ਪਸੰਦ ਕਰਕੇ ਸੂਟ ਲੈ ਕੇ ਗਈ ਹੈ। ਦੁਪੱਟੇ 'ਤੇ ਜੀ ਟਾਈ ਐਂਡ ਡਾਈ ਦਾ ਦੁਪੱਟਾ ਅਤੇ ਕੋਰਨਰਾਂ 'ਤੇ ਵਰਕ ਕੀਤਾ ਹੋਇਆ। ਤੇ ਆਪਣੇ ਕੋਲੇ ਲਓ ਜੀ ਆਪਾਂ ਆਹ ਦੇਖੋ, ਬੈਕ ਸਾਈਡ 'ਤੇ ਵੀ ਇਵੇਂ ਬਣਿਆ ਹੋਇਆ ਜਿਵੇਂ ਫਰੰਟ ਸਾਈਡ 'ਤੇ ਬਣਿਆ ਹੋਇਆ ਸੂਟ ਜੀ। ਬਹੁਤ ਹੈਵੀ ਸੂਟ ਹੈ ਇਹ ਵਾਲਾ। ਦੇ ਆਪਾਂ ਇੱਕ ਟੈਕਸ ਤੇ ਸੂਟ ਆਪਾਂ ਰੈਡੀ ਕੀਤਾ ਜੀ। ਤੇ ਲਓ ਜੀ, ਆਪਾਂ ਤੁਹਾਨੂੰ ਇੱਕ ਹੋਰ ਸੂਟ ਦਿਖਾਉਂਦੇ ਹਾਂ। ਇਹਦੇ ਆਪਾਂ ਚਾਰ ਚੁਫੇਰੇ ਕੋਰਨਰ 'ਤੇ ਕੀਤਾ ਹੋਇਆ, ਬੂਟੀ ਕੀਤੀ ਹੋਈ ਆ ਤੇ ਬਾਜੂ 'ਤੇ ਕੰਮ ਹੋਇਆ ਜੀ। ਬਹੁਤ ਸੋਹਣਾ ਬਣ ਕੇ ਬਲੂ ਕਲਰ ਦਾ ਸੂਟ ਹੈ ਜੀ। ਤੇ ਇਵੇਂ ਦੇ ਕਲਰ ਜੀ ਭੈਣਾਂ ਬਹੁਤ ਪਸੰਦ ਕਰਦੀਆਂ, ਸਾਡੇ ਕੋਲ ਪੂਰੇ ਨਹੀਂ ਹੁੰਦੇ। ਤੁਸੀਂ ਸਾਡੀ ਵੀਡੀਓ ਜੀ ਐਂਡ ਤੱਕ ਦੇਖਦੇ ਰਿਹਾ ਕਰੋ। ਆਪਾਂ ਮਸ਼ੀਨੀ ਦੇ ਵਰਕ ਜਿਹੜੇ ਤੁਸੀਂ ਨੂੰ ਮੈਂ ਕਿਹਾ ਸੀ ਨੀਡਲ ਵਰਕ ਦੇ ਸੂਟ ਲਾਏ ਸੀ ਤੇ ਆਪਾਂ ਕੁਛ ਕੁ ਮਸ਼ੀਨੀ ਸੂਟ ਲਾਏ ਸੀ, ਉਹ ਤੁਹਾਡੇ ਨਾਲ ਆਪਾਂ ਸਾਰੇ ਸੂਟ ਦਿਖਾ ਦਿੱਤੇ ਜੀ ਆਪਾਂ ਨੂੰ। ਇਹ ਆਪਾਂ ਸੂਟਾਂ ਦੀਆਂ ਜਿਹੜੀਆਂ ਪਿਕਸ ਲਏ ਸੀ ਤੇ ਉਹ ਤੁਹਾਨੂੰ ਆਪਾਂ ਇਹਦੇ ਵਿੱਚ ਆਪਾਂ ਲਾਤੇ ਜੀ। ਤੇ ਐਂਡ ਤੱਕ ਵੀ ਭੈਣਾਂ ਵੀਡੀਓ ਜ਼ਰੂਰ ਦੇਖਿਆ ਕਰਨ। ਐਂਡ ਤੇ ਵੀਡੀਓ ਜੀ ਆਪਾਂ ਸੋਹਣੇ ਸੋਹਣੇ ਡਿਜ਼ਾਈਨ ਆਪਾਂ ਲਾਉਂਦੇ ਰਹਿੰਦੇ ਹਾਂ ਤੇ ਤੁਹਾਨੂੰ ਕੋਈ ਵੀ ਡਿਜ਼ਾਈਨ ਪਸੰਦ ਆਉਂਦਾ ਹੋਵੇ, ਸਕਰੀਨਸ਼ਾਟ ਲੈ ਕੇ ਜੀ ਆਪਣੇ WhatsApp 'ਤੇ ਸੈਂਡ ਕਰ ਦਿਓ ਜੀ।